ਇਤਿਹਾਸਿਕ ਰੇਲਵੇ ਸਟੇਸ਼ਨ ਸਰਾਂਦੇ ਸਰਾਂੰਤੇ ਅੱਜ ਦੇ ਇਤਿਹਾਸਿਕ ਦਿਨ ਹੈ ਕਿ ਜਿੰਨੇ ਵੀ 55 ਲੇਡੀਜ਼ ਖਾਸ ਤਰ੍ਹਾਂ ਚੁਣੀਆਂ ਗਈਆਂ ਨੇ ਉਹਨਾਂ ਦੀ ਟ੍ਰੇਨਿੰਗ ਮਹਾਰਾਸ਼ਟਰ ਦੇ ਵਿੱਚ ਹੋਣੀ ਹੈ ਪਰ ਅਸੀਂ ਸਪੈਸ਼ਲ ਟ੍ਰੇਨ ਉਹਨਾਂ ਵਾਸਤੇ ਕਰਕੇ ਪਹਿਲਾਂ ਹਯੂਰ ਸਾਹਿਬ ਨਤੇੜ ਸਾਹਿਬ ਦਰਸ਼ਨ ਕਰਨਗੇ குரு ਸਾਹਿਬ ਦੇ ਉਸ ਤੋਂ ਬਾਅਦ ਉਹ ਟ੍ਰੇਨਿੰਗ ਕਰਕੇ ਵਾਪਸ ਆਉਣਗੇ ਸੋ ਤਿੰਨ ਗੱਟੀਆਂ ਇਸ ਤਰ੍ਹਾਂ ਦੀ ਅਸੀਂ ਸਪੈਸ਼ਲ ਜਿਹੜੀਆਂ ਭੇਜਾਂਗੇ ਜਿਦੇ ਵਿੱਚ ਚੁਣੇ ਹੋਏ ਪੰਜ ਸਰਪੰਚ ਜਿਨ੍ਹਾਂ ਦੀ ਟ੍ਰੇਨਿੰਗ ਜਿਵੇਂ ਜੋ ਸਾਨੂੰ ਬੈਚ ਦਾ ਸਾਡਾ ਆਈ ਜਾਊਗਾ ਅਸੀਂ ਉਸ ਹਿਸਾਬ ਨਾਲ ਟ੍ਰੇਨ ਕਰਕੇ ਅਸੀਂ ਉਹਨਾਂ ਨੂੰ ਨਾਲੇ ਦਾ ਦਰਸ਼ਨ ਕਰਾਵਾਂਗੇ ਨਾਲੇ ਸਾਹਿਬ ਹਜੂਰ ਸਾਹਿਬ ਤੇ ਨਾਲੇ ਉਹਨਾਂ ਨੂੰ ਟ੍ਰੇਨਿੰਗ ਜਿਹੜੀ ਹੈ ਕੰਮ ਕਰਨ ਦੀ ਕਿਵੇਂ ਪੰਚਾਇਤ ਦੀਆਂ ਜ਼ਿੰਮੇਵਾਰੀਆਂ ਜਦ ਪੰਚਾਇਤ ਦੇ ਹੱਕ ਕੀ ਨੇ ਇਸ ਤਰ੍ਹਾਂ ਦਾ ਸਾਰਾ ਉਹਨਾਂ ਦਾ ਜਿਆ ਟ੍ਰੇਨਿੰਗ ਚੱਲ ਰਿਹਾ